ਮੀਟਿੰਗ ਖਤਮ ਹੋਣ ਤੋਂ ਬਾਅਦ Bobby Mann ਜੀ ਬਾਹਰ ਆਏ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬੋਬੀ ਜੀ, ਜੇ ਗੱਲ ਕਰੀਏ, ਮੀਟਿੰਗ ਸੱਦੀ ਗਈ ਸੀ ਸੁਖਬੀਰ ਸਿੰਘ ਬਾਦਲ ਵੱਲੋਂ, ਕੱਲ ਜਿਹੜਾ ਅਸਤੀਫਾ ਦਿੱਤਾ ਗਿਆ Dimpy Dhillon ਵੱਲੋਂ, ਕੀ ਗੱਲਬਾਤ ਹੋਈ ਹੈ?
ਨਹੀਂ, ਅਸੀਂ ਤਾਂ ਵੈਸੇ ਹੀ ਮਿਲਣ ਆਏ ਸੀ ਪ੍ਰਧਾਨ ਸਾਹਿਬ ਨੂੰ, ਕੋਈ ਮੀਟਿੰਗ ਤਾਂ ਨਹੀਂ ਸੀ ਕਿਸੇ ਬਾਤ 'ਚ, ਵੈਸੇ ਹੀ ਅਸੀਂ ਆਪਦਾ ਕੋਈ ਆਪਦੇ ਕੰਮਾਂ ਕਾਰਾਂ ਲਈ ਆਏ ਸੀਗੇ ਇੱਥੇ।
ਨਹੀਂ, ਕੁਛ ਤਾਂ ਗੱਲ ਹੋਈ ਹੋਊਗੀ, ਮੀਟਿੰਗ 'ਚ ਤੁਸੀਂ ਸ਼ਾਮਲ ਹੋਏ ਹੋ, ਕਾਫੀ ਦੇਰ ਦੇ ਅੰਦਰ ਲੀਡਰਸ਼ਿਪ ਬੈਠੀ ਹੈਗੀ ਹੈ।
ਦੇਖੋ, ਗੱਲਾਂ ਬਾਤਾਂ ਹੋਈਆਂ ਅੰਦਰ ਉੱਥੇ, ਪਰ ਜਿਹੜਾ ਇਲੈਕਸ਼ਨ ਦੀ ਇਹ ਗੱਲਬਾਤ ਬਾਹਰ ਨਹੀਂ ਦੱਸੀ ਜਾ ਸਕਦੀ। ਇਹ ਡਿੰਪੀ ਜੀ ਛੱਡ ਕੇ ਗਏ ਹੈ, ਉਹਨਾਂ ਨੇ ਬੇਨਤੀ ਵੀ ਕੀਤੀ ਹੈ ਵੀ ਮੇਰਾ ਛੋਟਾ ਭਰਾ ਹੈ Dimpy Dhillon, ਮੈਂ 10 ਦਿਨ ਸੋਚੂੰਗਾ। ਉਹਨੂੰ ਟਾਈਮ ਵੀ ਦਿੱਤਾ ਉਹਨਾਂ ਨੇ, ਤੁਹਾਡੇ ਸੋਸ਼ਲ ਮੀਡੀਆ ਤੇ ਵੀ ਆਇਆ ਹੋਊਗਾ ਕਿ ਉਹ ਵਾਪਸ ਆਉਣ ਤੇ ਆ ਕੇ ਦੁਬਾਰਾ ਟਿਕਟ ਮੈਂ Dimpy Dhillon ਨੂੰ ਦੇਵਾਂਗਾ। ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ।
ਬੋਬੀ ਜੀ, ਜੇ ਗੱਲ ਕਰੀਏ, ਕੀ ਕਾਰਨ ਲੱਗਦਾ ਹੈਗਾ ਵੀ ਉਹਨਾਂ ਨੂੰ ਅਸਤੀਫਾ ਦੇਣਾ ਪਿਆ? ਸ਼੍ਰੋਮਣੀ ਅਕਾਲੀ ਦਲ ਦੇ ਇੰਨੇ ਪੁਰਾਣੇ ਲੀਡਰ ਸੀ।
ਢਿੱਲੋਂ ਸਾਹਿਬ ਹੀ ਦੱਸ ਸਕਦੇ ਬਈ, ਇਹਦਾ ਜਵਾਬ ਤਾਂ ਉਹੀ ਦੇ ਸਕਦੇ।
ਕੀ ਤੁਹਾਨੂੰ ਲੱਗਦਾ ਹੈ Dimpy Dhillon Shiromani Akali Dal 'ਚ ਵਾਪਸੀ ਕਰਨਗੇ, ਜਿਵੇਂ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਜਿਹੜਾ 10 ਦਿਨ ਦਾ ਟਾਈਮ ਦਿੱਤਾ ਗਿਆ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਬਾਦਲ ਸਾਹਿਬ ਨੇ ਬੇਨਤੀ ਕੀਤੀ ਹੈ ਵੀ ਛੋਟਾ ਭਰਾ ਕਹਿ ਕੇ ਵੀ ਵਾਪਸ ਆਉਣ ਔਰ ਟਿਕਟ ਉਹਨਾਂ ਦੀ ਹੈ।
ਮੀਟਿੰਗ ਖਤਮ ਹੋਣ ਤੋਂ ਬਾਅਦ Bobby Mann ਜੀ ਬਾਹਰ ਆਏ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬੋਬੀ ਜੀ, ਜੇ ਗੱਲ ਕਰੀਏ, ਮੀਟਿੰਗ ਸੱਦੀ ਗਈ ਸੀ ਸੁਖਬੀਰ ਸਿੰਘ ਬਾਦਲ ਵੱਲੋਂ, ਕੱਲ ਜਿਹੜਾ ਅਸਤੀਫਾ ਦਿੱਤਾ ਗਿਆ Dimpy Dhillon ਵੱਲੋਂ, ਕੀ ਗੱਲਬਾਤ ਹੋਈ ਹੈ?
ਨਹੀਂ, ਅਸੀਂ ਤਾਂ ਵੈਸੇ ਹੀ ਮਿਲਣ ਆਏ ਸੀ ਪ੍ਰਧਾਨ ਸਾਹਿਬ ਨੂੰ, ਕੋਈ ਮੀਟਿੰਗ ਤਾਂ ਨਹੀਂ ਸੀ ਕਿਸੇ ਬਾਤ 'ਚ, ਵੈਸੇ ਹੀ ਅਸੀਂ ਆਪਦਾ ਕੋਈ ਆਪਦੇ ਕੰਮਾਂ ਕਾਰਾਂ ਲਈ ਆਏ ਸੀਗੇ ਇੱਥੇ।
ਨਹੀਂ, ਕੁਛ ਤਾਂ ਗੱਲ ਹੋਈ ਹੋਊਗੀ, ਮੀਟਿੰਗ 'ਚ ਤੁਸੀਂ ਸ਼ਾਮਲ ਹੋਏ ਹੋ, ਕਾਫੀ ਦੇਰ ਦੇ ਅੰਦਰ ਲੀਡਰਸ਼ਿਪ ਬੈਠੀ ਹੈਗੀ ਹੈ।
ਦੇਖੋ, ਗੱਲਾਂ ਬਾਤਾਂ ਹੋਈਆਂ ਅੰਦਰ ਉੱਥੇ, ਪਰ ਜਿਹੜਾ ਇਲੈਕਸ਼ਨ ਦੀ ਇਹ ਗੱਲਬਾਤ ਬਾਹਰ ਨਹੀਂ ਦੱਸੀ ਜਾ ਸਕਦੀ। ਇਹ ਡਿੰਪੀ ਜੀ ਛੱਡ ਕੇ ਗਏ ਹੈ, ਉਹਨਾਂ ਨੇ ਬੇਨਤੀ ਵੀ ਕੀਤੀ ਹੈ ਵੀ ਮੇਰਾ ਛੋਟਾ ਭਰਾ ਹੈ Dimpy Dhillon, ਮੈਂ 10 ਦਿਨ ਸੋਚੂੰਗਾ। ਉਹਨੂੰ ਟਾਈਮ ਵੀ ਦਿੱਤਾ ਉਹਨਾਂ ਨੇ, ਤੁਹਾਡੇ ਸੋਸ਼ਲ ਮੀਡੀਆ ਤੇ ਵੀ ਆਇਆ ਹੋਊਗਾ ਕਿ ਉਹ ਵਾਪਸ ਆਉਣ ਤੇ ਆ ਕੇ ਦੁਬਾਰਾ ਟਿਕਟ ਮੈਂ Dimpy Dhillon ਨੂੰ ਦੇਵਾਂਗਾ। ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ।
ਬੋਬੀ ਜੀ, ਜੇ ਗੱਲ ਕਰੀਏ, ਕੀ ਕਾਰਨ ਲੱਗਦਾ ਹੈਗਾ ਵੀ ਉਹਨਾਂ ਨੂੰ ਅਸਤੀਫਾ ਦੇਣਾ ਪਿਆ? ਸ਼੍ਰੋਮਣੀ ਅਕਾਲੀ ਦਲ ਦੇ ਇੰਨੇ ਪੁਰਾਣੇ ਲੀਡਰ ਸੀ।
ਢਿੱਲੋਂ ਸਾਹਿਬ ਹੀ ਦੱਸ ਸਕਦੇ ਬਈ, ਇਹਦਾ ਜਵਾਬ ਤਾਂ ਉਹੀ ਦੇ ਸਕਦੇ।
ਕੀ ਤੁਹਾਨੂੰ ਲੱਗਦਾ ਹੈ Dimpy Dhillon Shiromani Akali Dal 'ਚ ਵਾਪਸੀ ਕਰਨਗੇ, ਜਿਵੇਂ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਜਿਹੜਾ 10 ਦਿਨ ਦਾ ਟਾਈਮ ਦਿੱਤਾ ਗਿਆ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਬਾਦਲ ਸਾਹਿਬ ਨੇ ਬੇਨਤੀ ਕੀਤੀ ਹੈ ਵੀ ਛੋਟਾ ਭਰਾ ਕਹਿ ਕੇ ਵੀ ਵਾਪਸ ਆਉਣ ਔਰ ਟਿਕਟ ਉਹਨਾਂ ਦੀ ਹੈ।
ਮੀਟਿੰਗ ਖਤਮ ਹੋਣ ਤੋਂ ਬਾਅਦ Bobby Mann ਜੀ ਬਾਹਰ ਆਏ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬੋਬੀ ਜੀ, ਜੇ ਗੱਲ ਕਰੀਏ, ਮੀਟਿੰਗ ਸੱਦੀ ਗਈ ਸੀ ਸੁਖਬੀਰ ਸਿੰਘ ਬਾਦਲ ਵੱਲੋਂ, ਕੱਲ ਜਿਹੜਾ ਅਸਤੀਫਾ ਦਿੱਤਾ ਗਿਆ Dimpy Dhillon ਵੱਲੋਂ, ਕੀ ਗੱਲਬਾਤ ਹੋਈ ਹੈ?
ਨਹੀਂ, ਅਸੀਂ ਤਾਂ ਵੈਸੇ ਹੀ ਮਿਲਣ ਆਏ ਸੀ ਪ੍ਰਧਾਨ ਸਾਹਿਬ ਨੂੰ, ਕੋਈ ਮੀਟਿੰਗ ਤਾਂ ਨਹੀਂ ਸੀ ਕਿਸੇ ਬਾਤ 'ਚ, ਵੈਸੇ ਹੀ ਅਸੀਂ ਆਪਦਾ ਕੋਈ ਆਪਦੇ ਕੰਮਾਂ ਕਾਰਾਂ ਲਈ ਆਏ ਸੀਗੇ ਇੱਥੇ।
ਨਹੀਂ, ਕੁਛ ਤਾਂ ਗੱਲ ਹੋਈ ਹੋਊਗੀ, ਮੀਟਿੰਗ 'ਚ ਤੁਸੀਂ ਸ਼ਾਮਲ ਹੋਏ ਹੋ, ਕਾਫੀ ਦੇਰ ਦੇ ਅੰਦਰ ਲੀਡਰਸ਼ਿਪ ਬੈਠੀ ਹੈਗੀ ਹੈ।
ਦੇਖੋ, ਗੱਲਾਂ ਬਾਤਾਂ ਹੋਈਆਂ ਅੰਦਰ ਉੱਥੇ, ਪਰ ਜਿਹੜਾ ਇਲੈਕਸ਼ਨ ਦੀ ਇਹ ਗੱਲਬਾਤ ਬਾਹਰ ਨਹੀਂ ਦੱਸੀ ਜਾ ਸਕਦੀ। ਇਹ ਡਿੰਪੀ ਜੀ ਛੱਡ ਕੇ ਗਏ ਹੈ, ਉਹਨਾਂ ਨੇ ਬੇਨਤੀ ਵੀ ਕੀਤੀ ਹੈ ਵੀ ਮੇਰਾ ਛੋਟਾ ਭਰਾ ਹੈ ਡਿੰਪੀ ਢਿੱਲੋਂ, ਮੈਂ 10 ਦਿਨ ਸੋਚੂੰਗਾ। ਉਹਨੂੰ ਟਾਈਮ ਵੀ ਦਿੱਤਾ ਉਹਨਾਂ ਨੇ, ਤੁਹਾਡੇ ਸੋਸ਼ਲ ਮੀਡੀਆ ਤੇ ਵੀ ਆਇਆ ਹੋਊਗਾ ਕਿ ਉਹ ਵਾਪਸ ਆਉਣ ਤੇ ਆ ਕੇ ਦੁਬਾਰਾ ਟਿਕਟ ਮੈਂ ਡਿੰਪੀ ਢਿੱਲੋਂ ਨੂੰ ਦੇਵਾਂਗਾ। ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ।
ਬੋਬੀ ਜੀ, ਜੇ ਗੱਲ ਕਰੀਏ, ਕੀ ਕਾਰਨ ਲੱਗਦਾ ਹੈਗਾ ਵੀ ਉਹਨਾਂ ਨੂੰ ਅਸਤੀਫਾ ਦੇਣਾ ਪਿਆ? ਸ਼੍ਰੋਮਣੀ ਅਕਾਲੀ ਦਲ ਦੇ ਇੰਨੇ ਪੁਰਾਣੇ ਲੀਡਰ ਸੀ।
ਢਿੱਲੋਂ ਸਾਹਿਬ ਹੀ ਦੱਸ ਸਕਦੇ ਬਈ, ਇਹਦਾ ਜਵਾਬ ਤਾਂ ਉਹੀ ਦੇ ਸਕਦੇ।
ਕੀ ਤੁਹਾਨੂੰ ਲੱਗਦਾ ਹੈ ਡਿੰਪੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕਰਨਗੇ, ਜਿਵੇਂ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਜਿਹੜਾ 10 ਦਿਨ ਦਾ ਟਾਈਮ ਦਿੱਤਾ ਗਿਆ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਬਾਦਲ ਸਾਹਿਬ ਨੇ ਬੇਨਤੀ ਕੀਤੀ ਹੈ ਵੀ ਛੋਟਾ ਭਰਾ ਕਹਿ ਕੇ ਵੀ ਵਾਪਸ ਆਉਣ ਔਰ ਟਿਕਟ ਉਹਨਾਂ ਦੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।